ਜੀ ਇਹ ਟੋਟਲ ਫਰਾਡ ਚੀ ਮਿਨਿਸਟਰ ਹੈ ਤੇ ਫਰਾਡ ਇਹਨਾਂ ਦੀ ਜਮਾਤ ਹੈ ਸਮੁੱਚੇ ਪੰਜਾਬ ਢਾਈਆਂ ਸਾਲਾਂ ਤੇ ਰੁਪਈਆ ਕਿਸੇ ਪੰਚਾਇਤ ਨੂੰ ਨਹੀਂ ਦੇ ਸਕੇ ਇਹ ਸਰਬਸੰਮਤੀ ਨਾਲ ਮੈਨੂੰ ਦੱਸੋ 13000 ਪੰਚਾਇਤ ਤੇ 12800 ਜਿਹਦੇ ਪਿੰਡਾਂ ਨੇ ਸਰਬਸੰਮਤੀ ਕਰ ਲਈ ਤੇ ਇਹਨਾਂ ਕੋਲ 5 ਲੱਖ ਨਹੀਂ ਦਿੱਤਾ ਜਾਣਾ ਇਹਨਾਂ ਸਟੇਡੀਅਮ ਨੂੰ ਦੇਣਾ ਸਰ ਝੂਠ ਬੋਲਣ ਦਾ ਠੇਕਾ ਪੀਐਚਡੀ ਲਈ ਇਹਨਾਂ ਨੂੰ ਪਤਾ ਹੁਣ ਅਗਲਾ ਝੂਠ 6 ਮਹੀਨੇ ਬਾਅਦ ਬੋਲਣਾ ਪੈਗਾ ਤਾਂ ਕੁਝ ਇਹਨਾਂ ਨੂੰ ਵਾਜਿਬ ਗੱਲ ਕਰਨੀ ਚਾਹੀਦੀ ਹੈ ਜਿਹੜੇ ਇਹਨਾਂ ਦਾ ਕਿਸੇ ਪਿੰਡ 'ਚ ਆਲਰੇਡੀ ਸਟੇਡੀਅਮ ਬਣਿਆ ਉਹ ਤੇ ਇਹਨਾਂ ਕੋ ਨਾ ਰੰਗ ਹੋ ਰਿਹਾ ਨਾ ਉਹਦੀ ਅਪਕੀਪ ਹੋ ਰਹੀ ਹੈ ਨਵੇਂ ਪਿੰਡਾਂ 'ਚ ਕਿ ਤੁਸੀਂ ਆਹ 5 ਲੱਖ ਰੁਪਈਆ ਇਹਨਾਂ ਦਾ ਅਸੀਂ ਮੰਨ ਸਕਦੇ ਸੀ ਮੈਨੂੰ ਤੇ ਉਹ ਵੀ ਖਸ਼ਿਆ ਕਿ 5 ਵੀ ਨਹੀਂ ਇਹ ਦੇ ਸਕਦੇ ਤੇ ਸਰਬਸੰਮਤੀ ਇਹਨੇ ਪਿੰਡਾਂ 'ਚ ਚਲੋ ਇਹ ਮੰਨ ਲਓ 10% ਪਿੰਡਾਂ ਜੀ ਸਰਬਸੰਮਤੀ ਹੋ ਗਈ 12000 ਚੋਂ ਤਾਂ 2-3 ਹਜ਼ਾਰ ਪਿੰਡ ਦੇ ਵਿੱਚ ਇੱਕ ਸਟੇਡੀਅਮ ਅੱਜ 25 ਤੋਂ 30 ਲੱਖ ਰੁਪਏ ਦਾ ਮਿਨੀਮਮ ਮੇਰਾ 50 ਲੱਖ ਦਾ ਬੰਦ ਹੈ ਮੇਨਿ ਸਟੇਡੀਅਮ ਵੀ ਬਣਾਣਾ ਹੋਏ 50 ਲੱਖ ਤੋਂ ਕਰੋੜ ਰੁਪਈਆ ਲੱਗਦਾ ਇਹਨਾਂ ਕੋ ਪੈਸੇ ਹੈ ਨਹੀਂ ਜ਼ੈਰਖਾਨ ਜੋਗੇ ਤੇ ਇਹਨਾਂ ਕੋ ਪੈਸੇ ਨਹੀਂ ਹਸਪਤਾਲ ਕੋਈ ਚੱਲਦਾ ਨਹੀਂ ਸਕੂਲ ਕੋਈ ਚੱਲਦਾ ਨਹੀਂ ਤਨਖਾਹਾਂ ਲੋਕਾਂ ਨੂੰ ਦੇ ਨਹੀਂ ਪਾਰੇ ਪੈਨਸ਼ਨ ਕਿਸ ਨੂੰ ਦਿੱਤੀ ਨਹੀਂ ਜਾ ਰਹੀ ਝੂਠ ਹੈ ਇਹਨਾਂ ਕੋ ਜਨਾ ਮਰਜੀ ਬਿਲਾ ਲਓ ਜੀ ਉਹ ਬੋਲਣ ਤੇ ਕੋਈ ਟੈਕਸ ਨਹੀਂ ਜੀ ਪੰਚਾਇਤ ਦੇ ਚੋਣ ਕਹਿੰਦੇ ਪਹਿਲਾਂ ਵੀ ਸੀ ਨਾ ਭੱਜ ਗਏ ਨੇ ਕਿੱਥੇ ਤੁਸੀਂ ਗੱਲ ਹੀ ਪੰਚਾਇਤ ਦੀ ਚੋਣ ਅਜੇ ਤੱਕ ਦੀ 75 ਸਾਲਾਂ ਚ ਕਿਸੇ ਪਾਰਟੀ ਨੇ ਸਿੰਬਲ ਤੇ ਲੜੀ ਕੱਲੀ ਬਲਾਕ ਸੰਪਤੀ ਤੇ ਜ਼ਿਲ੍ਹਾ ਪ੍ਰੈਸ਼ਸ ਲੜਗੀਆਂ ਜਾਂਦੀਆਂ ਪਤਾ ਨਹੀਂ ਇਹਦਾ ਪਰਪਸ ਕੀ ਹੈ ਤੁਹਾਨੂੰ ਪਤਾ ਹਰ ਚੀਜ਼ 'ਚ ਐਵੇਂ ਮਦਾਨੀ ਜੀ ਕੋਡ ਨਹੀਂ ਹੁੰਦੀ ਇਹਨਾਂ ਨੇ देयर इज नो ਪਰਪਸ ਤੇ ਅਜੇ ਤੱਕ ਤਾਂ ਪੰਚਾਇਤ ਤੇ ਕਰਵਾਨ ਦਾ ਹੀ ਨਾਂ ਨਹੀਂ ਲੈ ਰਹੀ ਸੀ ਕਦੋਂ ਹੋਣੀਆਂ ਨੇ ਇਹ ਜਿਹੜਾ ਹਾਈ ਕੋਰਟ ਨੇ ਇਹਨਾਂ ਨੂੰ ਟਾਈਮ ਦਿੱਤਾ ਸੀ ਉਹ ਟਾਈਮ ਟੱਪ ਚੁੱਕਿਆ ਜੀ ਤੇ ਕੋਈ ਨਾ ਕੋਈ ਦੇਰ ਜਸਟ ਟੇਕਿੰਗ ਦੀ ਸਟੇਟ ਫਾਰ ਅ ਰਾਈਡ ਕੁਝ ਵੀ ਸਾਰੇ ਤਿੰਨ ਦਿਨ ਦੇ ਸੈਸ਼ਨ 'ਚੋਂ ਜ਼ੀਰੋ ਰਿਜ਼ਲਟ ਜੇ ਦੇਖੋ ਲਾ ਐਂਡ ਆਰਡਰ ਤੇ ਜਾਂ ਅਸੀਂ ਕਿਸਾਨਾਂ ਦੀ ਗੱਲ ਕਰਨੀ ਜਾਂ ਇਹਦੀ ਲਾ ਐਂਡ ਆਰਡਰ ਦੀ ਗੱਲ ਕਰਨੀ ਸੀ ਬੇਅਦਬੀਆਂ ਦੀ ਗੱਲ ਕਰਨੀ ਸੀ ਅਸੀਂ ਆਪਣੇ ਜਿੰਨੇ ਵੀ ਇਸ਼ੂਜ਼ ਲਾਰੈਂਸ ਬਿਸ਼ਨੋਈ ਤੋਂ ਲੈ ਕੇ ਸਾਡੇ ਆ ਡਰੱਗਸ ਦਾ ਮਸਲਾ ਸੀ ਕਿਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਕਿਸੇ ਨੂੰ ਨਹੀਂ ਦਿੰਦਾ ਜੀ ਹੁਣ ਕੀ ਕਰ ਸਕਦੇ ਹੋ ਤੁਸੀਂ ਵਾਕ ਆਊਟ ਕਰਾਂਗੇ ਤੇ ਲੋਕਾਂ ਵਿੱਚ ਇਹ ਜਾਏਗੀ ਵੇਖੋ ਜੀ ਇਹਦੇ ਵਾਕ ਆਊਟ ਕਰਕੇ ਤੇ ਜੇ ਉੱਥੇ ਬੈੰਨੇ ਆ ਤੇ ਸਪੀਕਰ ਮਤਾਬਕ ਚੱਲਣਾ ਪੈਂਦਾ